ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਇੱਕ ਅਹਿਮ ਜਿਹੜੀ ਖਬਰ ਹੈ, ਜਿਹੜੀ ਜਾਣਕਾਰੀ ਹੈ, ਤੁਹਾਡੇ ਨਾਲ ਸਾਂਝੀ ਕਰਨੀ ਹੈ। ਅਸੀਂ ਇਸ ਸਮੇਂ ਬੰਗਾ ਰੋਡ ਤੇ Dream Land Resort ਦੇ ਨਾਲ ਜਿਹੜੀ ਸੂਏ ਨੂੰ ਸੜਕ ਆਉਂਦੀ ਹੈ, ਉਹਦੇ ਤੇ ਮੌਜੂਦ ਹਾਂ ਔਰ ਇੱਥੇ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ police ਵੱਲੋਂ, ਜ਼ਿਲ੍ਹਾ Nawanshahr, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ police ਵੱਲੋਂ, ਔਰ ਇੱਥੇ encounter ਕੀਤਾ ਗਿਆ। ਔਰ ਇਹ ਜਿਹੜਾ ਮਾਮਲਾ ਹੈ, ਦੱਸਿਆ ਜਾ ਰਿਹਾ ਹੈ ਕਿ ਥੋੜ੍ਹੇ ਦਿਨ ਪਹਿਲਾਂ Nawanshahr ਟੀਚਰ ਕਲੋਨੀ, ਸ਼ਿਵ ਕਲੋਨੀ ਵਿਖੇ ਜਿਹੜੀ ਗੋਲੀ ਮਿਸ ਹੋਈ ਸੀਗੀ, ਉਸ ਦੇ ਮੱਦੇਨਜ਼ਰ ਜੋ ਕਿ ਕੱਪੜੇ ਦੀ ਦੁਕਾਨ ਤੇ ਦੱਸਿਆ ਜਾ ਰਿਹਾ ਕਿ ਦੋ ਨੌਜਵਾਨ ਜਿਹੜੇ ਆਏ ਸੀਗੇ ਬੁਲਟ ਮੋਟਰਸਾਈਕਲ ਤੇ, ਜਿਨ੍ਹਾਂ ਨੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਉਸ ਮਸਲੇ ਨਾਲ ਇਹ ਮਾਮਲਾ ਜੁੜਿਆ ਹੋਇਆ। police ਵੱਲੋਂ ਇੱਕ ਵਿਅਕਤੀ ਦਾ encounter ਕੀਤਾ ਗਿਆ ਔਰ ਤੁਸੀਂ ਜਿਹੜੀ ਹੈ police ਪ੍ਰਸ਼ਾਸਨ ਦੀ ਇੱਥੇ ਸਕਾਰਪੀਓ ਜਿਹੜੀ ਹੈ ਉਹ ਗੱਡੀ ਦੇਖ ਸਕਦੇ ਹੋ ਔਰ ਜਿੱਥੇ ਸਰਕਲ ਕੀਤਾ ਗਿਆ ਵੀ, ਜੇ ਥੋੜਾ ਜ਼ੂਮ ਕਰਕੇ ਦਿਖਾ ਦੇ, ਉੱਥੇ ਇੱਕ ਗੋਲੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਰੌਂਦ ਹੈ ਕਿ ਗੋਲੀ ਹੈ, ਇਹਦੀ ਡਿਟੇਲ ਜਿਹੜੀ ਹੈ ਉਹ police ਪ੍ਰਸ਼ਾਸਨ ਵੱਲੋਂ ਦਿੱਤੀ ਜਾਵੇਗੀ। ਔਰ ਨਾਲ ਦੀ ਨਾਲ ਤੁਸੀਂ ਇੱਕ ਵੈਪਨ ਦੇਖ ਸਕਦੇ ਹੋ, ਉਹ ਵੈਪਨ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਸਕਰੀਨ ਤੇ, ਇਹ ਵੈਪਨ ਹੋ ਸਕਦਾ ਜਿਹੜਾ ਦੋਸ਼ੀ ਹੋਵੇ, ਆਰੋਪੀ ਹੋਵੇ, ਉਹਦਾ ਆ। ਔਰ ਸਰਕਲ ਕੀਤੇ ਹੋਏ ਨੇ ਤਿੰਨ ਥਾਈਂ, ਤਾਂ ਰੌਂਦ ਦੇ ਜਿਹੜੇ ਨਿਸ਼ਾਨ ਸਰਕਲ ਕੀਤਾ ਹੈ, ਗੋਲੀਆਂ ਜਿਹੜੀਆਂ ਆ ਤੁਹਾਨੂੰ ਉੱਥੇ ਨਜ਼ਰ ਆ ਰਹੀਆਂ ਔਰ ਇੱਕ ਵੈਪਨ ਵੀ ਜਿਹੜਾ ਆ ਉਹ ਸਕਰੀਨ ਤੇ ਨਜ਼ਰ ਆ ਰਿਹਾ। ਹਾਲਾਂਕਿ ਤੁਸੀਂ ਦੇਖ ਸਕਦੇ ਹੋ ਕਿ ਸੀਲ ਕੀਤਾ ਇੰਨੇ ਇਲਾਕੇ ਨੂੰ, ਇੰਨੀ ਕੁ ਜਗ੍ਹਾ ਨੂੰ, ਇੰਨੀ ਕੁ ਥਾਂ ਨੂੰ, ਤੇ ਅਸੀਂ ਕੋਲ ਨਹੀਂ ਜਾ ਸਕਦੇ ਔਰ ਵੈਸੇ ਵੀ ਸੰਜੀਦਾ ਮਾਮਲਾ ਹੁੰਦਾ ਹੈ, ਕੋਲ ਜਾਣਾ ਵੀ ਨਹੀਂ ਚਾਹੀਦਾ। ਔਰ ਇੱਥੇ ਇਸ ਸਮੇਂ ਐਸਪੀ ਸਰਬਜੀਤ ਬਾਈਆ ਮੌਜੂਦ ਨੇ, ਦਿਖਾਈ ਜਰਾ, ਡੀਐਸਪੀ ਰਾਜਕੁਮਾਰ, ਐਸਐਚਓ ਸਿਟੀ ਅਵਤਾਰ ਸਿੰਘ ਤੇ ਨਾਲ ਦੀ ਨਾਲ ਹੋਰ ਵੀ ਅਫਸਰ ਮੌਜੂਦ ਨੇ, ਨੀਰਜ ਚੌਧਰੀ ਵੀ ਮੌਜੂਦ ਨੇ ਐਸਐਚਓ। ਸੋ ਹੂੰ ਸੋ ਵੱਡੀ ਗਿਣਤੀ ਵਿੱਚ police ਮੁਲਾਜ਼ਮ ਵੀ ਇੱਥੇ ਮੌਜੂਦ ਨੇ। ਔਰ ਇਹ ਜਿਹੜੀ ਕਾਰਵਾਈ ਹੋਈ ਹੈ, ਫਿਰ ਤੋਂ ਦੱਸ ਦਈਏ, ਜਿੰਨੀ ਕੁ ਸਾਡੇ ਕੋਲ ਜਾਣਕਾਰੀ ਪਹੁੰਚੀ ਹੈ ਕਿ ਇਹ ਜਿਹੜੀ ਕਾਰਵਾਈ ਹੈ ਇਹ ਨਵੇਂ ਸ਼ਹਿਰ ਦੇ ਕੱਪੜਾ ਵਪਾਰੀ ਤੇ ਜਿਹੜੀ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਗੋਲੀ ਮਿਸ ਹੋ ਗਈ ਸੀਗੀ, ਉਸ ਦੇ ਮੱਦੇਨਜ਼ਰ police ਪ੍ਰਸ਼ਾਸਨ ਵੱਲੋਂ ਜਿਹੜੇ ਉੱਥੇ ਆਰੋਪੀ ਸੀ ਉਹਨਾਂ ਚੋਂ ਦੱਸਿਆ ਜਾ ਰਿਹਾ ਇੱਕ ਦਾ ਨਾਮ ਸੁਖਜਿੰਦਰ, ਜੋ ਕਿ ਲੱਲੀਆਂ ਪਿੰਡ ਤੋਂ ਦੱਸਿਆ ਜਾ ਰਿਹਾ। ਹੁਣ ਇਹ ਲੱਲੀਆਂ ਨਵੇਂ ਸ਼ਹਿਰ ਦੇ ਨਜ਼ਦੀਕ ਹੈ ਜਾਂ ਹੋਰ ਏਰੀਏ ਚੋਂ ਆ, ਇਹਦੀ ਹਲੇ ਪੁਸ਼ਟੀ ਨਹੀਂ ਹੋਈ। ਤਾਂ ਦੱਸਿਆ ਜਾ ਰਿਹਾ ਕਿ ਸੁਖਜਿੰਦਰ ਜੋ ਕਿ ਲੱਲੀਆਂ ਦਾ ਹੈ, ਉਹਦੇ ਤੇ ਦੱਸਿਆ ਕਿ police ਨੇ ਕਾਰਵਾਈ ਕੀਤੀ ਹੈ ਔਰ encounter ਜਿਹੜਾ ਆ ਇੱਥੇ ਹੋਇਆ ਔਰ ਗੋਲੀ ਕਿੱਥੇ ਲੱਗੀ ਹੈ ਉਹ ਆਉਣ ਵਾਲੇ ਸਮੇਂ ਵਿੱਚ ਪਤਾ ਲੱਗਿਆ ਜਦੋਂ ਐਸਐਸਪੀ ਮੌਕੇ ਤੇ ਪਹੁੰਚਣਗੇ। ਪਰ ਹਾਲ ਦੀ ਘੜੀ police ਨੇ ਜਿਹੜੀ ਹੈ ਇਹ ਕਾਰਵਾਈ ਕੀਤੀ ਹੈ। ਥੋੜੇ ਦਿਨ ਪਹਿਲਾਂ ਦੀ ਹੀ ਗੱਲ ਹੈ ਕਿ ਜਿਹੜੀ ਇੱਕ ਗੱਲ ਬੜੀ ਚਰਚਾ ਦਾ ਵਿਸ਼ਾ ਬਣੀ ਸੀਗੀ ਕਿ ਗੋਲੀ ਜਿਹੜੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ ਇੱਕ ਕੱਪੜਾ ਵਪਾਰੀ ਦੀ ਦੁਕਾਨ ਦੇ ਉੱਤੇ ਔਰ ਉਹ ਉੱਥੇ ਜਿਹੜੇ ਆ ਫਾਇਰ ਉਹ ਮਿਸ ਹੋ ਗਿਆ ਸੀ ਤੇ ਮਿਸ ਹੋਣ ਤੋਂ ਬਾਅਦ police ਨੇ ਸਤਰਕਤਾ ਦਿਖਾਈ, police ਨੇ ਜਿਹੜੀ ਹੈ ਉਹ ਕਾਰਵਾਈ ਕੀਤੀ ਹੈ, ਤੇਜ਼ੀ ਦਿਖਾਈ ਹੈ ਤੇ ਇੱਕ ਅਕਿਊਜ਼ਡ, ਇੱਕ ਆਰੋਪੀ ਜਿਹੜਾ ਦੱਸਿਆ ਜਾ ਰਿਹਾ ਕਿ ਉਹਦਾ ਇੱਥੇ ਜਦੋਂ ਅਸੀਂ ਡ੍ਰੀਮਲੈਂਡ ਤੋਂ ਅੱਗੇ ਆਉਂਦੇ ਹਾਂ, ਪੁਲ ਦੇ ਨਾਲ ਹੀ ਸੱਜੇ ਪਾਸੇ ਨਹਿਰ ਦੇ ਨਾਲ ਜਿਹੜਾ ਸੂਆ ਹੈ ਉੱਥੇ encounter ਕੀਤਾ ਗਿਆ। ਤਾਂ ਤਿੰਨ ਰੌਂਦ ਜਿਨ੍ਹਾਂ ਨੂੰ ਸਰਕਲ ਦੇ ਵਿੱਚ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਈਆਂ, ਇੱਕ ਵੈਪਨ ਜਿਹੜਾ ਆ ਉਹ ਵੀ ਨਜ਼ਰ ਆਉਂਦਾ ਤੇ police ਦੀ ਗੱਡੀ ਜਿਹੜੀ ਆ ਇਹ ਵੀ ਸੀਲ ਕੀਤੀ ਹੋਈ ਥਾਂ ਦੇ ਅੱਗੇ ਆ। ਸੋ ਇਹ ਪੂਰੀ ਜਾਣਕਾਰੀ ਜਦੋਂ ਐਸਐਸਪੀ ਸਾਹਿਬ ਇੱਥੇ ਪਹੁੰਚ ਕੇ ਮੀਡੀਆ ਨਾਲ ਵਾਰਤਾ ਕਰਨਗੇ ਉਦੋਂ ਗੱਲ ਪਤਾ ਲੱਗੇਗੀ। ਤਾਂ ਤੁਸੀਂ ਦਿਖਾ ਦਿਓ ਐਸਪੀ ਸਰਬਜੀਤ ਬਾਈਆ, ਡੀਐਸਪੀ ਰਾਜਕੁਮਾਰ, ਐਸਐਚਓ ਸਿਟੀ ਅਵਤਾਰ ਸਿੰਘ ਇੱਥੇ ਸਾਰੇ ਮੌਜੂਦ ਨੇ ਔਰ ਮੈਂ ਕੋਸ਼ਿਸ਼ ਕਰਦਾ ਇੱਕ ਵਾਰ ਜੇ ਅਮਿਤ ਜੀ ਦੇ ਨਾਲ ਗੱਲਬਾਤ ਹੋ ਸਕੇ। ਜੀ ਅਮਿਤ ਭਾਜੀ, ਇੱਕ ਮਿੰਟ। ਤਾਂ ਸੀਨੀਅਰ ਜਰਨਲਿਸਟ ਅਮਿਤ ਜੀ ਸਾਡੇ ਨਾਲ ਨੇ। ਅਮਿਤ ਭਾਜੀ, ਤੁਸੀਂ ਇੱਥੇ ਆ ਕੇ ਕੀ ਜਾਣਕਾਰੀ ਹਾਸਲ ਕੀਤੀ, ਕਿੰਨੀ ਕੁ ਗੱਲ ਪਤਾ ਲੱਗੀ ਹੈ ਜੀ?
ਨਹੀਂ, ਹਾਲੇ ਤਾਂ ਇਹੀ ਪਤਾ ਲੱਗਾ ਕਿ ਇੱਕ ਜਿਹੜਾ Verma Collection ਦੇ ਹੋਇਆ ਸੀ ਦੋ ਚਾਰ ਦਿਨ ਪਹਿਲਾਂ, ਫਾਇਰ ਕਰਨ ਦੀ ਕੋਸ਼ਿਸ਼ ਹੋਈ ਸੀ, ਮਿਸ ਫਾਇਰ ਹੋਇਆ ਸੀ, ਤੇ ਉਸ ਮਾਮਲੇ ਦੇ ਵਿੱਚ ਇੱਕ ਬੰਦਾ ਇਹਨਾਂ ਨੇ ਕੀਤਾ ਸੀ ਤੇ ਉਹ ਮੇਰੇ ਖਿਆਲ ਨੱਠਣ ਲੱਗ, ਹਾਂ ਟਰੇਸ ਹੋ ਗਏ ਤੇ ਬਰਾਮਦਗੀ ਕਰਾਉਣ ਲੱਗੇ, ਸ਼ਾਇਦ ਉਹਨੇ ਵੀ ਫਾਇਰ ਕੀਤਾ ਤੇ police ਨੇ ਫਾਇਰ ਕੀਤਾ ਤੇ ਉਹ ਇੰਜਰਡ ਹੈ ਉਹ, ਤੇ ਉਹਨੂੰ ਹਸਪਤਾਲ ਆਇਆ ਤੇ ਹੁਣ ਐਸਐਸਪੀ ਸਾਹਿਬ ਆ ਰਹੇ, ਕਹਿੰਦੇ ਉਹ ਦੇਣਗੇ ਪ੍ਰੈਸ ਨੂੰ।
ਮਿਸ ਫਾਇਰ ਹੋਇਆ ਸੀ ਜੀ, ਟਰੇਸ ਹੋ ਗਿਆ ਸੀ। ਠੀਕ ਹੈ ਜੀ। ਤੇ ਗੋਡੇ ਤੇ ਗੋਲੀ ਵੱਜੀ ਸੀ ਜੀ।
ਹਾਂ, ਇਹ ਨਹੀਂ ਮੈਨੂੰ ਪਤਾ ਲੱਗਾ ਹਲੇ, ਪਰ ਉਹ ਕਹਿੰਦੇ ਵੀ ਮੈਂ ਗੱਲ ਕੀਤੀ ਸੀ ਸੀਨੀਅਰ ਆਫੀਸਰਸ ਦੇ ਨਾਲ, ਉਹ ਕਹਿੰਦੇ ਐਸਐਸਪੀ ਸਾਹਿਬ ਬਰੀਫ ਕਰਨਗੇ, ਦੋ ਚਾਰ ਮਿੰਟ ਚ ਹੋ ਜਾਏਗੀ ਗੱਲ ਕਲੀਅਰ ਸਾਰੀ।
ਜੀ ਠੀਕ ਹੈ ਜੀ। ਮਤਲਬ ਇਹ ਲੱਗਦਾ ਕਿ ਮੁੱਢ ਭੇੜ ਹੋਈ ਹੋਣੀ ਕਿਉਂਕਿ ਤਿੰਨ ਜਿਹੜੇ ਰੌਂਦ ਆ ਉਹਨਾਂ ਨੂੰ ਸਰਕਲ ਕੀਤਾ ਹੈ, ਇੱਕ ਵੈਪਨ ਵੀ ਹੈ
ਹਾਂ ਹਾਂ ਬਿਲਕੁਲ ਰੌਂਦ ਆ, ਬਿਲਕੁਲ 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 ਉਹੀ ਮੈਂ ਕਿਹਾ ਵੀ ਹੋਈ ਹੈ ਤੇ ਬਾਕੀ ਦੋ ਚਾਰ ਮਿੰਟ ਚ ਹੀ ਮੇਰੇ ਖਿਆਲ ਹੋ ਜਾਣੀ ਕਲੀਅਰ ਸਾਰੀ ਗੱਲ।
ਜੀ। ਠੀਕ ਹੈ ਜੀ।
ਹਾਂ,
ਤੇ ਇਹ ਇਹ ਇਹਦਾ ਨਾਮ ਕੀ ਕੁਝ ਪਤਾ ਲੱਗਾ? ਸੁਖਜਿੰਦਰ ਕੁਝ ਦਾ।
ਸੁਖਜਿੰਦਰ ਸੁਖਜਿੰਦਰ ਸਿੰਘ ਲੱਲੀਆਂ ਕਹਿ ਰਹੇ।
ਤੇ ਲੱਲੀਆਂ ਆਪਣੇ ਨਜ਼ਦੀਕ ਕੋਈ ਜਿਹੜਾ?
ਨਹੀਂ ਨਹੀਂ, ਇਹ ਮੇਰੇ ਖਿਆਲ ਸ਼ਾਇਦ ਜਿਹੜਾ ਜਲੰਧਰ ਡਿਸਟ੍ਰਿਕਟ ਸ਼ਾਇਦ ਉਹ ਹੈ, ਬਾਕੀ ਹੋ ਜਾਏਗਾ ਕਲੀਅਰ ਦੋ ਚਾਰ ਮਿੰਟ ਸਾਰਾ ਕੁਝ ਬਰੀਫ ਕਰਨਗੇ।
ਠੀਕ ਹੈ, ਠੀਕ ਠੀਕ, ਬਹੁਤ ਸ਼ੁਕਰੀਆ। ਤਾਂ ਇਹ ਜਾਣਕਾਰੀ ਤੁਹਾਡੇ ਤੱਕ ਅੱਪੜ ਦੀ ਕੀਤੀ ਔਰ ਦੋ ਚਾਰ ਮਿੰਟ 'ਚ ਜਿਵੇਂ ਸੀਨੀਅਰ ਜਰਨਲਿਸਟ ਅਮਿਤ ਸ਼ਰਮਾ ਜੀ ਨੇ ਦੱਸਿਆ, ਤਾਂ ਦੋ ਚਾਰ ਮਿੰਟ ਦੇ ਅੰਦਰ ਜਦੋਂ ਐਸਐਸਪੀ ਸਾਹਿਬ ਆ ਕੇ ਮੀਡੀਆ ਨਾਲ ਗੱਲਬਾਤ ਕਰਨਗੇ ਤਾਂ ਉਦੋਂ ਜਿਹੜੀ ਸਾਰੀ ਜਾਣਕਾਰੀ ਉਹ ਤੁਹਾਡੇ ਤੱਕ ਅੱਪੜ ਦੀ ਕਰ ਦਿੱਤੀ ਜਾਏਗੀ। ਬਹੁਤ ਬਹੁਤ ਸ਼ੁਕਰੀਆ।